ਪ੍ਰੋਗਰਾਮ ਨਾਲ ਜੁੜੇ ਦਰਸ਼ਕਾਂ ਦਾ ਸਵਾਗਤ ਹੈ ਜੀ। ਸਭ ਤੋਂ ਪਹਿਲਾਂ ਪਿਆਰ ਤੇ ਸਤਿਕਾਰ ਨਾਲ ਸਤਿ ਸ਼੍ਰੀ ਅਕਾਲ। ਮੁਹੰਮਦ ਅਹਦ ਸਾਡੇ ਨਾਲ ਅੱਜ ਹੋਣਗੇ। ਉਹ ਉਹ ਸ਼ਖਸੀਅਤ ਹੈ ਜਿਹੜੇ ਸਾਡੇ ਈ ਵੇਸਟ ਨੂੰ ਰੀਸਾਈਕਲ ਕਰਦੇ ਆ, ਰੀਸਾਈਕਲ ਵਿਲਾ ਬਣਾਇਆ ਉਹਨਾਂ ਨੇ। ਸਾਡੇ ਮੋਬਾਈਲ ਦੀ ਵੀ ਉਮਰ ਹੈ, ਤੈਅ ਕਰ ਚੁੱਕੀਆਂ ਸਰਕਾਰਾਂ ਸਾਡਾ ਜਿਹੜਾ ਪੋਲਿਊਸ਼ਨ ਨੂੰ ਰੋਕਣ ਲਈ, ਸਾਡੇ ਵਾਸ਼ਿੰਗ ਮਸ਼ੀਨ ਦੀ ਵੀ ਉਮਰ ਹੈ, ਸਾਡੇ ਲੈਪਟਾਪ ਦੀ ਵੀ ਉਮਰ ਹੈ। ਤੇ ਈ ਵੇਸਟ ਮੰਨਦੇ ਕਿਹਨੂੰ ਅਸੀਂ? ਈ ਵੇਸਟ ਦਾ ਸਾਡੇ ਸਰੀਰਾਂ ਤੇ ਜਾਂ ਐਨਵਾਇਰਮੈਂਟ ਤੇ ਪ੍ਰਭਾਵ ਕੀ ਹੈਗਾ? ਅਸੀਂ ਇੱਕ ਇਹ ਵੀ ਚਰਚਾ ਕਿ ਈ ਵੇਸਟ ਹੈ ਜਿਹੜਾ ਉਹ ਆਮ ਕਬਾੜੀਏ ਨੂੰ ਨਹੀਂ ਵੇਚਣਾ, ਇਹ ਵੀ ਬੈਨ ਹੈ, ਇਹ ਕਿਉਂ ਹੈ? ਇਹ ਸਾਰੀਆਂ ਗੱਲਾਂ ਤੇ ਚਰਚਾ ਕਰਨ ਲਈ ਇਸ ਪ੍ਰੋਗਰਾਮ ਦੇ ਵਿੱਚ ਆਪਾਂ ਖੁੱਲ੍ਹ ਕੇ ਗੱਲਬਾਤ ਕਰਾਂਗੇ ਤੇ ਤੁਸੀਂ ਜ਼ਰੂਰ ਜੁੜੇ ਰਹੋ ਕਿਉਂਕਿ ਤੁਹਾਡੇ ਲਈ ਇਹ ਖਾਸ ਗੱਲਬਾਤ ਹੈ। ਸਭ ਤੋਂ ਪਹਿਲਾਂ ਕਰਦੇ ਹਾਂ ਸਵਾਗਤ। ਸਵਾਗਤ ਹੈ ਜੀ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਹੈ?
ਸਤਿ ਸ਼੍ਰੀ ਅਕਾਲ ਜੀ, ਬਹੁਤ ਵਧੀਆ, ਬਹੁਤ ਵਧੀਆ। ਪਹਿਲਾਂ ਜੀ ਤਾਂ ਮੈਂ ਆਪ ਜੀ ਦਾ ਸਵਾਗਤ ਕਰਨਾ ਚਾਹੂੰਗਾ, ਤੁਸੀਂ ਇਸ ਵਿਸ਼ੇ ਤੇ ਗੱਲ ਕਰ ਰਹੇ ਹੋ, ਕਿਉਂਕਿ ਇਸ ਵਿਸ਼ੇ ਤੇ ਕੋਈ ਗੱਲ ਹੀ ਨਹੀਂ ਕਰਦਾ, ਔਰ ਅਸੀਂ ਆਪ ਸੈਮੀਨਾਰ ਅਵੇਅਰਨੈਸ ਲਾਉਂਦੇ ਹਾਂ ਕਿ ਲੋਕੀ ਸਮਝਣ ਇਸ ਬਾਰੇ।
ਮਿਹਰਬਾਨੀ। ਬਿਲਕੁਲ ਬਿਲਕੁਲ। ਜੀ, ਧੰਨਵਾਦ।
ਹਾਂਜੀ ਹਾਂਜੀ।
ਅੱਛਾ, ਈ ਵੇਸਟ ਤੋਂ ਪਹਿਲਾਂ ਆਪਾਂ ਸ਼ੁਰੂ ਕਰਦੇ। ਈ ਵੇਸਟ ਤੁਸੀਂ ਮੰਨਦੇ ਕਿਹਨੂੰ ਜਾਂ ਸਰਕਾਰ ਦੀਆਂ ਗਾਈਡਲਾਈਨਸ ਮੰਨਦੀਆਂ ਕਿਹਨੂੰ ਈ ਵੇਸਟ?
ਈ ਵੇਸਟ ਹੁੰਦਾ ਜੀ ਜਿਹੜਾ ਵੀ ਬੈਟਰੀ ਔਰ ਬਿਜਲੀ ਨਾਲ ਇਕਵਿਪਮੈਂਟ ਚੱਲ ਰਿਹਾ, ਉਹ ਈ ਵੇਸਟ 'ਚ ਕੰਟੇਨ ਹੁੰਦਾ। ਜਿਵੇਂ ਕਿ ਵਾਸ਼ਿੰਗ ਮਸ਼ੀਨ ਹੋ ਗਈ, ਫਰਿੱਜ ਹੋ ਗਿਆ, I T asset ਹੋ ਗਏ, ਕੰਪਿਊਟਰ, ਲੈਪਟਾਪ, ਮੋਬਾਈਲ, ਇਹ ਸਾਰੀਆਂ ਚੀਜ਼ਾਂ ਈ ਵੇਸਟ 'ਚ ਆਉਂਦੀਆਂ। ਜਿਹੜਾ ਵੀ ਇਲੈਕਟ੍ਰੋਨਿਕ ਹੈ ਜਾਂ ਇਲੈਕਟ੍ਰੀਕਲ ਹੈ, ਇਹ ਸਾਰਾ ਇਲੈਕਟ੍ਰੋਨਿਕ ਈ ਵੇਸਟ 'ਚ ਇਨਕਲੂਡ ਹੋਊਗਾ।
ਅੱਛਾ, ਅਗਲਾ ਸਵਾਲ, ਬਹੁਤ ਚਰਚਾ ਆਈ ਹੈ ਅਖਬਾਰਾਂ 'ਚ ਵੀ ਪਿੱਛੇ ਜਿਹਾ ਹੈ ਕਿ ਮੋਬਾਈਲ ਦੀ, ਵਾਸ਼ਿੰਗ ਮਸ਼ੀਨ ਦੀ, ਲੈਪਟਾਪ ਦੀ ਉਮਰ ਤੈਅ ਕਰ ਦਿੱਤੀ ਗਈ ਹੈ।
ਹਾਂਜੀ।
ਬੇਸ਼ੱਕ ਸਾਡੇ ਅਵੇਅਰਨੈਸ ਹੈ ਨਹੀਂ ਹਜੇ, ਸੱਚਾਈ ਹੈ ਇਹ?
ਹੂੰ ਹੂੰ ਇਹ ਬਿਲਕੁਲ ਸੱਚਾਈ ਆ ਜੀ। ਇਹ ਤਾਂ ਸੈਂਟਰਲ ਪੋਲੂਸ਼ਨ ਬੋਰਡ ਵੀ ਕਹਿ ਰਿਹਾ ਤੇ ਪੰਜਾਬ ਪੋਲੂਸ਼ਨ ਬੋਰਡ ਵੀ ਇਸ ਬਾਰੇ ਕਹਿ ਰਿਹਾ। ਹਰ ਅਖਬਾਰ 'ਚ ਕੱਢਿਆ ਹੋਇਆ ਉਹਨਾਂ ਨੇ। ਹਰ ਇੱਕ ਆਈਟਮ ਦੀ ਪੰਜ ਤੋਂ ਛੇ ਸਾਲ ਵੈਲਿਊ ਹੈ। ਜਿਵੇਂ ਕਿ ਆਪਣੇ ਮੋਬਾਈਲ ਹੋ ਗਏ, ਮੋਬਾਈਲ ਦੀ ਇੱਕ ਔਸਤ ਵੈਲਿਊ ਪੰਜ ਸਾਲ ਹੈ। ਆਪਾਂ ਰੈਗੂਲਰ ਯੂਜ਼ ਕਰਦੇ ਹਾਂ, ਉਹਦੇ ਪੰਜ ਸਾਲ ਬਾਅਦ ਉਹਦੇ ਕੰਪੋਨੈਂਟ ਹੀਟ ਹੁੰਦੇ ਆ, ਜਿਹੜੇ ਸਾਡੇ ਬਾਡੀ ਨੂੰ ਹਾਰਮ ਕਰਦੇ ਆ ਤੇ ਐਨਵਾਇਰਮੈਂਟ ਨੂੰ ਹਾਰਮ ਕਰਦੇ ਆ। ਲਾਈਕ ਅ ਟਾਵਰ, ਜਿਵੇਂ ਕਿ ਸਾਡੇ ਮੋਬਾਈਲ ਟਾਵਰ ਨਾਲ ਕਨੈਕਟੀਵਿਟੀ ਹੈ, ਉਹਦੀ ਇੱਕ ਰੇਂਜ ਹੈ, ਉਹ ਸਾਨੂੰ ਦਿਖ ਨਹੀਂ ਰਹੀ, ਪਰ ਕਿਤੇ ਨਾ ਕਿਤੇ ਉਹ ਸਾਨੂੰ ਅਫੈਕਟ ਤਾਂ ਕਰ ਹੀ ਰਹੀ ਹੈ, ਹੈ ਨਾ, ਸਾਡੀ ਬਾਡੀ ਨੂੰ ਹਾਰਮ ਕਰ ਹੀ ਰਹੀ ਹੈ।
ਹੂੰ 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 ਬਿਲਕੁਲ ਬਿਲਕੁਲ ਬਿਲਕੁਲ। ਹੂੰ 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 ਹੂੰ
ਇਸ ਈ ਵੇਸਟ ਇਸ ਲਈ ਬੈਨ ਕੀਤਾ ਗਿਆ ਸੀ because ਜਿਹੜੇ ਲੋਕਲ ਹੌਕਰ ਨੇ ਉਹ ਲਿਜਾ ਕੇ ਉਹਨੂੰ ਅੱਗ ਲਾਉਂਦੇ ਸੀ, ਉਹਦੇ ਵਿੱਚ ਤਾਂਬਾ ਪਿੱਤਲ ਕੱਢਣ ਨੂੰ ਉਹਨੂੰ ਬਰਨ ਕਰਦੇ ਸੀ।
ਅੱਛਾ, ਤਾਂ ਤਾਂ ਆਪਾਂ ਨੂੰ ਲੋਕਲ ਜਿਹੜਾ ਕਬਾੜੀਆ ਉਹਨੂੰ ਨਹੀਂ ਵੇਚਣਾ ਚਾਹੀਦਾ ਕਿ ਉਹਨੂੰ ਉਹਦੇ ਬਾਰੇ ਅਵੇਅਰਨੈਸ ਨਹੀਂ, ਉਹਨੇ ਤਾਂ ਅੱਗ ਹੀ ਲਾ ਦੇਣੀ ਹੈ। ਇੱਕ ਮੋਟਾ ਤਰੀਕਾ ਤਾਂ ਅੱਗ ਲਾਉਣ ਵਾਲਾ ਹੀ।
ਹਾਂ, ਉਹਨੇ ਤਾਂ ਅੱਗ। ਸਰ, ਰਿਸਾਈਕਲਰ 'ਚ ਹੌਕਰ 'ਚ ਜ਼ਮੀਨ ਅਸਮਾਨ ਦਾ ਫਰਕ ਆ। ਅਸੀਂ ਜੋ ਕੰਮ ਕਰ ਰਹੇ ਹਾਂ ਵਿਦ ਮਸ਼ੀਨਰੀ ਕਰ ਰਹੇ ਹਾਂ।
ਹੂੰ ਹੂੰ
ਅਸੀਂ ਤਾਰ ਵੀ ਛਿਲਣੀ ਪ੍ਰੋਪਰ ਮਸ਼ੀਨ 'ਚ ਜਾਊਗੀ, ਉਹਦੇ ਵਿੱਚ ਕੋਈ ਬਰਨ ਨਹੀਂ ਹੋਊਗਾ। ਉਹਦੇ ਵਿੱਚ ਕਾਪਰ ਅਲੱਗ ਹੋ ਜੂ, ਪੀਸੀਬੀ ਵੇਸਟ, ਪਲਾਸਟਿਕ ਵੇਸਟ ਅਲੱਗ ਹੋ ਜੂ। ਪਲਾਸਟਿਕ ਵੇਸਟ ਨਾਲ ਸਭ ਤੋਂ ਜ਼ਿਆਦਾ ਧੂੰਆਂ ਹੁੰਦਾ, ਉਹਦੇ ਨਾਲ ਐਨਵਾਇਰਮੈਂਟ ਖਰਾਬ ਹੁੰਦਾ।
ਸਾਰਾ ਏਰੀਆ ਤੁਸੀਂ ਆਹ ਤਾਜਪੁਰ ਰੋਡ ਤੇ ਚੱਲ ਦੋ, ਕਿਸੇ ਵੀ ਡੰਪ ਤੇ ਜਾ ਕੇ ਦੇਖ ਲਓ, ਉੱਥੇ ਉਹ ਏਰੀਆ ਬਿਮਾਰ ਹੈ। ਉਹਨਾਂ ਕੇ ਏਰੀਆ ਤੁਸੀਂ ਜੇ ਉੱਥੇ ਜਿੱਥੇ ਤੱਕ ਉਹਦੀ ਹਵਾ ਜਾ ਰਹੀ ਹੈ।
ਖਾਸ ਪ੍ਰਭਾਵ ਕੀ ਮੰਨਦੇ ਹੋ ਇਹਦਾ, ਈ ਵੇਸਟ ਦਾ?
ਖਾਸ ਖਾਸ ਪ੍ਰਭਾਵ ਸਰ ਹਰ ਇੱਕ ਉੱਤੇ, ਪਾਣੀ ਤੇ ਇਹਦਾ ਪ੍ਰਭਾਵ ਹੈ, ਹਿਊਮਨ ਬਾਡੀ ਤੇ ਪ੍ਰਭਾਵ ਹੈ, ਹਵਾ 'ਚ ਪ੍ਰਭਾਵ ਹੈ।
ਹੂੰ।
ਮੰਨ ਲਓ ਤੁਸੀਂ ਅੱਗ ਲਾਈ ਹੈ, ਅੱਗ ਮੀਂਹ ਪੈ ਗਿਆ, ਮੀਂਹ ਨਾਲ ਉਹ ਪਾਣੀ ਸਾਰਾ ਜ਼ਮੀਨ 'ਚ ਚਲਿਆ ਜਾਣਾ, ਉਹੀ ਆਪਾਂ ਪੀ ਰਹੇ ਹਾਂ। ਉਹਦੇ ਵਿੱਚ ਟੌਕਸਿਕ ਕੈਮੀਕਲਸ ਹੁੰਦੇ ਆ, ਮਰਕਰੀ ਹੁੰਦਾ, ਫੈਬਰਿਕ ਹੁੰਦਾ, ਬਹੁਤ ਚੀਜ਼ਾਂ ਉਹ 'ਚ ਇਹੋ ਜਿਹੇ ਕੈਮੀਕਲਸ ਹੁੰਦੇ ਆ ਜਿਹੜੇ ਆਪਣੀ ਬਾਡੀ ਨੂੰ ਹਾਰਮ ਕਰਦੇ ਆ। ਉਹ ਘੁੰਮ ਫਿਰ ਕੇ ਪੀਣਾ ਅਸੀਂ ਆ, ਜਾਂ ਤਾਂ ਅਸੀਂ ਹਵਾ ਥਰੂ ਲੈ ਰਹੇ ਹਾਂ ਜਾਂ ਪਾਣੀ ਥਰੂ ਲੈ ਰਹੇ ਹਾਂ, ਡਾਇਰੈਕਟ ਵੀ ਹਾਰਮ ਹੋ ਰਹੇ ਹਾਂ। ਤੇ ਕੁੱਲ ਮਿਲਾ ਕੇ ਪਿਊਪਲਸ ਦਾ ਹੀ ਨੁਕਸਾਨ ਹੈ, ਨਾ ਕਿ।
ਅੱਛਾ, ਆਪਾਂ ਗੱਲ ਕਰਦੇ ਈ ਵੇਸਟ ਦੇ ਵਿੱਚ ਤੁਸੀਂ ਕੀ ਕੁਛ ਇੱਥੇ ਲੈਂਦੇ ਹੋ?
ਈ ਵੇਸਟ 'ਚ ਅਸੀਂ ਲੈਂਦੇ ਹਾਂ ਜਿਵੇਂ ਕਿ ਜੀ I T asset.
ਹੂੰ।
I T asset 'ਚ ਆ ਜਾਂਦਾ ਕੰਪਿਊਟਰ ਆਈਟਮਸ, ਪ੍ਰਿੰਟਰਸ, ਲੈਪਟਾਪਸ, ਜੋ ਵੀ ਆਪਾਂ ਆਫੀਸ਼ੀਅਲ ਯੂਜ਼ ਕਰਦੇ ਹਾਂ ਆਫੀਸ਼ੀਅਲ। ਇਲੈਕਟ੍ਰੀਕਲ 'ਚ ਆ ਜਾਂਦਾ ਜੀ ਫਰਿੱਜ, ਵਾਸ਼ਿੰਗ ਮਸ਼ੀਨ, ਮੋਟਰਸ, ਜੋ ਇਹ ਵੀ ਈ ਵੇਸਟ ਹੀ ਆ।
ਹੈ ਇਹ ਵੀ ਈ ਵੇਸਟ ਹੀ?
ਦੇਖੋ ਕਾਪਰ, ਤਾਂਬਾ, ਇਹ ਚੀਜ਼ਾਂ ਤਾਂ ਸਾਰੀਆਂ 'ਚ ਹੀ ਹੁੰਦੀਆਂ। ਗੈਸਿਸ, ਹੁਣ ਏਸੀ 'ਚ ਗੈਸ ਹੁੰਦੀ ਆ, ਉਹਨੂੰ ਪ੍ਰੋਪਰ ਰੀਕਵਰ ਕਰਕੇ, ਰੀਸਟੋਰ ਕਰਕੇ ਦੁਬਾਰਾ ਰੀਯੂਜ਼ ਕਰਨਾ, ਉਹਨੂੰ ਅਸੀਂ ਰਿਸਾਈਕਲਿੰਗ ਕਹਿੰਦੇ ਹਾਂ। ਠੀਕ ਹੈ, ਉਹ ਜੇ ਹਵਾ 'ਚ ਜਾਊਗੀ ਉਹ ਹਾਰਮ ਕਰੂਗੀ। ਠੀਕ ਹੈ, ਈਵਨ ਅਸੀਂ ਜੋ ਵੀ ਸਮਾਨ ਖੋਲ੍ਹਦੇ ਹਾਂ ਉਹਦੇ ਲਈ ਅਸੀਂ ਏਅਰ ਪੋਲਿਊਸ਼ਨ ਕੰਟਰੋਲ ਡਿਵਾਈਸ ਲਾਇਆ ਹੋਇਆ ਕਿ ਜੋ ਵੀ ਸਮਾਨ ਖੁੱਲ੍ਹੇ ਉਹਦਾ ਮਿੱਟੀ ਘੱਟਾ ਵੀ ਹਵਾ 'ਚ ਨਾ ਜਾਵੇ, ਉਹ ਪ੍ਰੋਪਰ ਸਾਡੇ ਕੋਲ ਸਟੋਰ ਹੋਵੇ। ਪਲੱਸ ਉਸ ਤੋਂ ਬਾਅਦ ਉਹ ਜਿਹੜੀ ਹਵਾ ਹੁੰਦੀ ਆ ਉਹ ਆਕਸੀਜਨ ਥਰੂ ਬਾਹਰ ਨਿਕਲਦੀ ਹੈ, ਆਕਸੀਜਨ ਬਣ ਕੇ।
ਕੀ ਕੁਛ ਆ ਦੇਖੋ ਤੁਹਾਡੇ ਮਸ਼ੀਨਰੀ ਲੱਗੀ ਹੋਈ ਹੈ, ਥੋੜ੍ਹਾ ਜਿਹਾ ਦੱਸਣਾ ਚਾਹੋਗੇ?
ਇਹ ਹੈਗੀ ਜੀ, ਇੱਥੋਂ ਪ੍ਰੋਸੈਸ ਸਟਾਰਟ ਹੋ ਜਾਂਦਾ। ਇਹ ਹੈਗੀ ਡਿਸਮੈਂਟਲਿੰਗ ਟੇਬਲ।
ਹੂੰ
ਇੱਥੇ ਕੀ ਕਰਦੇ ਹਾਂ ਅਸੀਂ, ਇੱਥੇ ਲੋਹਾ ਅੱਡ ਕਰ ਲੈਂਦੇ ਹਾਂ, ਪਲਾਸਟਿਕ ਅੱਡ, ਉਹਦੀ ਕੈਟਾਗਰੀ ਬਣਾ ਲੈਂਦੇ ਹਾਂ।
ਹੂੰ ਹੂੰ
ਠੀਕ ਹੈ, ਪੀਸੀਬੀ ਬੋਰਡ ਅਲੱਗ ਕਰ ਲੈਂਦੇ ਹਾਂ। ਪਲਾਸਟਿਕ ਤੋਂ ਬਾਅਦ ਪਲਾਸਟਿਕ ਨੂੰ ਕ੍ਰਸ਼ ਕਰਕੇ ਉਹਦਾ ਦਾਣਾ ਬਣਾਇਆ ਜਾਂਦਾ ਉੱਥੇ, ਦਾਣੇ ਤੋਂ ਬੋਲਸ ਬਣ ਜਾਂਦੀਆਂ, ਉਹ ਤੋਂ ਫਿਰ ਨਵਾਂ ਸਮਾਨ ਬਣਦਾ।
ਹੂੰ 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 ਹੂੰ
ਲੋਹੇ ਨੂੰ ਅਸੀਂ ਐਜ਼ it is ਜਿਹੜੇ ਆਥੋਰਾਈਜ਼ਡ ਡੀਲਰ ਨੇ, ਜਿਵੇਂ ਮੰਡੀ ਗੋਬਿੰਦਗੜ੍ਹ ਭੱਠੀਆਂ ਲੱਗੀਆਂ ਹੋਈਆਂ, ਜਿਹੜੇ ਆਥੋਰਾਈਜ਼ ਨੇ ਪੰਜਾਬ ਪੋਲਿਊਸ਼ਨ ਬੋਰਡ ਵੱਲੋਂ, ਉਹਨਾਂ ਨੂੰ ਦੇ ਦਿੰਦੇ ਆ। ਉਹ ਅੱਗੇ ਫਿਰ ਨਵਾਂ ਸਮਾਨ ਜੋ ਵੀ ਸਰੀਆ ਬਣਾਉਣਾ ਜਾਂ ਕੁਝ ਬਣਾਉਣਾ। ਪੀਸੀਬੀ ਬੋਰਡ ਨੂੰ ਅਸੀਂ ਪਹਿਲਾਂ ਉੱਥੇ ਉਹ ਹੈਗੀ ਹੈ ਕੰਪੋਨੈਂਟ ਡਿਸਮੈਂਟਲਿੰਗ ਮਸ਼ੀਨ, ਉਹ ਜਿਹੜੇ ਉਹਦੇ ਹੁੰਦੇ ਆ ਕੰਪੋਨੈਂਟ ਉਹਨੂੰ ਲੂਜ਼ ਕਰਕੇ, ਕਿਉਂਕਿ ਉਹ ਉਹਦੇ ਉੱਤੇ ਸਿਲਵਰ ਦੀ ਪਿੱਛੇ ਪੁਆਇੰਟ ਹੁੰਦਾ, ਉਹਨੂੰ ਲੂਜ਼ ਕਰਕੇ ਉਹ ਰਹਿ ਜਾਂਦਾ ਫਿਰ ਫਾਈਬਰ, ਫਾਈਬਰ ਦੀ ਪਲੇਟ ਹੁੰਦੀ ਆ, ਉਹਨੂੰ ਕ੍ਰਸ਼ ਕਰਕੇ ਫਾਈਬਰ ਨੂੰ ਪਾਊਡਰ ਫਾਰਮ 'ਚ ਲੈ ਕੇ ਆਉਂਦੇ ਹਾਂ।
ਹੂੰ ਹੂੰ ਜੀ। ਹੂੰ ਹੂੰ
ਫਾਈਬਰ ਤੋਂ ਫਿਰ ਨਵਾਂ ਸਮਾਨ ਬਣਦਾ।
ਲੈਪਟਾਪ ਲੈ ਲਿਆ ਮੰਨ ਲਓ ਇੱਕ, ਤੇ ਉਹਦਾ ਕੀ ਕੀਤਾ ਜਾਂਦਾ?
ਹੂੰ
ਸਾਡੇ ਸਾਡੇ ਹਿਸਾਬ ਨਾਲ ਤਾਂ ਜਦੋਂ ਲੈਪਟਾਪ ਬਿਮਾਰ ਹੋ ਜਾਂਦਾ ਜਾਂ ਖਤਮ ਹੈ, ਭੰਨ ਤੋੜ 'ਚ ਹੀ ਜਾਂਦਾ, ਤੁਸੀਂ ਇਹਨੂੰ ਕਿਵੇਂ ਵਰਗੀਕਰਨ ਕਰਦੇ ਹੋ?
ਅਸੀਂ ਇਹਨੂੰ ਕਰਦੇ ਹਾਂ ਜੀ ਬੇਸਿਕਲੀ ਅਸੀਂ ਇਹਨੂੰ ਲੋਹਾ ਅਲੱਗ, ਜਦੋਂ ਅਸੀਂ ਪਹਿਲਾਂ ਇਹਨੂੰ ਡਿਸਮੈਂਟਲਿੰਗ ਟੇਬਲ ਤੇ ਖੋਲਾਂਗੇ, ਇਹਦੀ ਸਕਰੀਨ ਅੱਡ ਕਰ ਲਾਂਗੇ, ਸਾਰਾ ਕੁਝ ਅੱਡ ਅੱਡ ਕਰਕੇ ਇਹਨੂੰ ਪ੍ਰੋਪਰ ਇਹਨੂੰ ਰਾਅ ਮਟੀਰੀਅਲ 'ਚ ਕਨਵਰਟ ਕਰਾਂਗੇ।
ਹੂੰ
ਪਲਾਸਟਿਕ ਨੂੰ ਪਲਾਸਟਿਕ, ਉਹੀ ਪ੍ਰੋਸੈਸ ਹੈ, ਪਲਾਸਟਿਕ ਨੂੰ ਪਲਾਸਟਿਕ 'ਚ ਲੈ ਲਿਆ ਨਾ, ਫਾਈਬਰ ਨੂੰ ਫਾਈਬਰ 'ਚ ਲੈ ਲਿਆ। ਹੁਣ ਲਾਈਫ ਖਤਮ ਹੋ ਗਈ, ਉਸ ਤੋਂ ਬਾਅਦ ਉਹਦੇ ਕੰਪੋਨੈਂਟ ਹੀਟ ਹੁੰਦੇ ਆ, ਉਹ ਸਾਨੂੰ ਹਾਰਮ ਕਰਦੇ ਆ।
ਜਦੋਂ ਮੋਬਾਈਲ ਗਰਮ ਹੋਣ ਲੱਗਿਆ, ਸਮਝ ਲਓ ਉਹ ਬਿਮਾਰ ਹੈ।
ਉਹ ਸਾਨੂੰ ਬਿਮਾਰ ਹੈ, ਉਹ ਉਹ ਸਾਨੂੰ ਉਹ ਸਾਡੀ ਬਾਡੀ ਨੂੰ ਹਾਰਮ ਕਰ ਰਿਹਾ।
ਅੱਛਾ, ਜਦੋਂ ਗਰਮ ਹੋਣ ਲੱਗ ਗਿਆ।
ਗਰਮ ਹੋਣ ਲੱਗ ਗਿਆ। ਔਰ ਇੱਕ ਵਾਰੀ ਜਦੋਂ ਗਰਮ ਹੋਊਗਾ, ਫਿਰ ਕੰਟੀਨਿਊਟੀ 'ਚ ਹੋਣਾ ਸ਼ੁਰੂ ਹੋ ਜਾਂਦਾ। ਇਹ ਨਹੀਂ ਕਿ ਅੱਜ ਗਰਮ ਹੋ ਗਿਆ ਫਿਰ ਛੇ ਮਹੀਨੇ ਬਾਅਦ ਹੋਊਗਾ, ਐਸਾ ਕੁਝ ਨਹੀਂ ਹੈ। ਜਦੋਂ ਗਰਮ ਹੋਣ ਲੱਗ ਗਿਆ, ਹਾਂ। ਹੁਣ ਗੌਰਮੈਂਟ ਨੇ ਪੰਜ ਸਾਲ ਵੈਲਿਊ ਰੱਖੀ ਹੈ ਕਿ ਆਈ ਉਹਦੀ ਇੱਕ ਲਿਮਿਟਿਡ ਵੈਲਿਊ ਪੰਜ ਸਾਲ ਹੈ, ਪਰ ਆਪਣੇ ਅੱਜ ਕੱਲ੍ਹ ਮੈਨੂਫੈਕਚਰ ਇਸ ਹਿਸਾਬ ਨਾਲ ਹੁੰਦੀ ਹੈ ਕਿ ਉਹ ਤਿੰਨ ਸਾਲ 'ਚ ਹੀ ਬੋਲ ਜਾਂਦਾ ਹੈ ਨਾ।
ਹੂੰ
ਕਹਿਣ ਨੂੰ ਪੰਜ ਸਾਲ ਹੈ, ਕੋਈ ਵੀ ਗਾਰੰਟੀ ਦਊਗਾ, ਕੋਈ ਵੀ ਕੰਪਨੀ ਵਾਰੰਟੀ ਦਿੰਦੀ ਹੈ, ਉਹ ਕਹਿੰਦੀ ਜੀ ਪੰਜ ਸਾਲ ਹੈ, ਪਰ ਉਹ ਚੱਲਦੀ ਤਿੰਨ ਸਾਲ ਹੀ ਹੈ।
ਹੂੰ
ਕੰਪਨੀ ਨੇ ਆਪਣੀ ਸੇਲ ਵਧਾਣੀ ਹੈ, ਤੇ ਆਪਾਂ ਉਹ ਚੀਜ਼ਾਂ ਧਿਆਨ ਰੱਖੇ, ਜੇ ਗੌਰਮੈਂਟ ਕਹਿ ਰਹੀ ਪੰਜ ਸਾਲ ਆ ਤਾਂ ਉਹਨੂੰ ਤਿੰਨ ਸਾਲ 'ਚ ਹੀ ਡਿਸਪੋਜ਼ ਆਫ ਕਰੋ। ਅਰ ਇੰਨੇ ਕੁ ਇਹ ਤੋਂ ਜ਼ਿਆਦਾ ਚੱਲਦਾ ਵੀ ਨਹੀਂ।
ਹੂੰ ਅੱਛਾ, ਤਰੀਕਾ ਕੀ ਮੰਨਦੇ ਹੋ? ਮੰਨ ਲਓ ਵੀ ਸਾਡੇ ਕੋਲ ਈ ਵੇਸਟ ਹੈ, ਅਸੀਂ ਅਸੀਂ ਉਹਦਾ ਤਰੀਕਾ ਕੀ ਮੰਨੀਏ ਵੀ ਤੁਹਾਨੂੰ ਹੀ ਦੇਣਾ ਹੈ ਜਾਂ ਲੋਕਲ ਜਿਹੜਾ ਹੈਗਾ ਕਬਾੜੀਆ ਉਹਨੂੰ ਨਾ ਦੇਈਏ, ਤੁਹਾਡੇ ਨਾਲ ਕਿਵੇਂ ਸੰਪਰਕ ਹੋਵੇ, ਵੀ ਤੁਹਾਡੇ ਤੱਕ ਪਹੁੰਚਾਇਆ ਕਿਵੇਂ ਜਾਵੇ?
ਸਰ, ਅਸੀਂ ਇੱਕ ਟੋਲ ਫ੍ਰੀ ਨੰਬਰ ਆਪਣਾ ਜਾਰੀ ਕੀਤਾ ਹੋਇਆ, ਸਾਡੇ ਮੋਬਾਈਲ ਨੰਬਰ ਨਹੀਂ। ਰਿਸਾਈਕਲਰ ਨੂੰ ਦੇਣ ਦਾ ਇਹ ਫਾਇਦਾ ਹੈ ਕਿ ਜਦੋਂ ਤੁਸੀਂ ਸਾਨੂੰ ਦੋਗੇ, ਅਸੀਂ ਤੁਹਾਡਾ ਸਮਾਨ ਪ੍ਰੋਪਰ ਰਿਸਾਈਕਲਿੰਗ ਕਰਾਂਗੇ।
ਹੂੰ ਹੂੰ
ਰਿਸਾਈਕਲਿੰਗ ਮਤਲਬ ਉਹਦੇ ਨਾਲ ਨਾ ਐਨਵਾਇਰਮੈਂਟ ਨੂੰ ਹਾਰਮ ਹੋਊਗਾ, ਨਾ ਲੋਕਾਂ ਨੂੰ ਹਾਰਮ ਹੋਊਗਾ, ਨਾ ਆਪਣੀ ਹਵਾ ਨੂੰ, ਨਾ ਆਪਣੀ ਮਿੱਟੀ ਨੂੰ।
ਹੂੰ ਹੂੰ ਹੂੰ
ਔਰ ਹੌਕਰ ਦਾ ਦੇਣ ਦਾ ਮਤਲਬ ਉਹਨੇ ਤਾਂ ਤੁਹਾਨੂੰ ਜਿਹੜੀ ਅਸੀਂ ਅਮਾਉਂਟ ਦੇਣੀ ਆ, ਮੰਨ ਲਓ ਜੇ ਹੌਕਰ ਤੁਹਾਨੂੰ ਸੌ ਰੁਪਏ ਦੇ ਰਿਹਾ, ਅਸੀਂ ਤੁਹਾਨੂੰ ਅੱਸੀ ਰੁਪਏ ਦੇ ਦਾਂਗੇ, ਪਰ ਉਹ ਅੱਸੀ ਰੁਪਏ 'ਚ ਅਸੀਂ ਕਿੰਨੇ ਲੋਕਾਂ ਦੀਆਂ ਜਾਨਾਂ ਬਚਾਉਣੀਆਂ?
ਹੂੰ ਹੂੰ
ਔਰ ਜਿਹਨੂੰ ਤੁਸੀਂ ਹੌਕਰ ਨੂੰ ਸੌ ਰੁਪਏ 'ਚ ਦੇ ਰਹੇ ਹੋ, ਉਹ ਇੱਕ ਨੋਮੀਨਲ ਪ੍ਰੋਫਿਟ ਲਈ, ਉਹਨੇ ਕਿੰਨੇ ਲੋਕਾਂ ਦੀਆਂ ਜਾਨਾਂ ਲੈਣੀਆਂ? ਉਹ ਜਿਹੜੀ ਵੀ ਚਮਾ ਉਹਨੇ ਤਾਂ ਆਪਣਾ ਸੇਲ ਕਰਨਾ, ਉਹਨੇ ਪੈਸਾ ਕਮਾਉਣਾ।
ਨਹੀਂ, ਉਹ ਬੈਨ ਵੀ ਹੈ ਸਖਤ ਸਖਤ।
ਉਹ ਗੌਰਮੈਂਟ ਵੱਲੋਂ ਸਖਤ ਬੈਨ ਹੈ, ਉਹਦੇ ਵਿੱਚ ਛੇ ਸਾਲ ਦੀ ਕੈਦ ਹੈ ਔਰ ਲਗਭਗ ਅੱਠ ਲੱਖ ਰੁਪਏ ਜੁਰਮਾਨਾ ਹੈ।
ਅੱਛਾ ਅੱਛਾ,
ਇਹ ਗੌਰਮੈਂਟ ਵੱਲੋਂ ਹੈ।
ਜੇ ਕੋਈ ਈ ਵੇਸਟ ਖਰੀਦਦਾ।
ਈ ਵੇਸਟ ਜੇ ਖਰੀਦਦਾ ਲੋਕਲ ਹੌਕਰ ਵੀ, ਈਵਨ ਵੇਚਦਾ ਵੀ ਆ, ਉਹਦੇ ਲਈ ਵੀ ਹੈ।
ਹੂੰ ਹੂੰ
ਮੰਨ ਲਓ ਤੁਸੀਂ ਵੇਚਤਾ, ਮੈਂ ਤੁਹਾਡੇ ਉੱਤੇ ਰਿਪੋਰਟ ਕਰਦਾ ਤਾਂ ਉਹ ਲਾਗੂ ਹੋਊਗਾ।
ਅੱਛਾ
ਹਾਂ, ਇਹ ਗੌਰਮੈਂਟ ਦੇ ਰੂਲਸ ਨੇ ਤੇ ਆਈ ਪੀ ਸੀ ਦੇ ਵਿੱਚ ਐਡ ਵੀ ਹੈ।
ਅੱਛਾ, ਜੇ ਆਪਾਂ ਇਸ ਦੇਖੋ ਮਟੀਰੀਅਲ ਨੇ ਤਾਂ ਆਉਣਾ, ਏਸੀ ਨੇ ਵੀ ਖਰਾਬ ਹੋਣਾ ਹੈ, ਉਹਦੀ ਉਮਰ ਜਾਣੀ ਹੈ, ਮੋਬਾਈਲ ਨੇ ਵੀ ਖਰਾਬ ਹੋਣਾ ਹੈ, ਲੈਪਟਾਪ ਨੇ। ਇਹ ਰੁਜ਼ਗਾਰ ਦਾ ਸਾਧਨ ਵੀ ਇੱਕ ਨੌਜਵਾਨ ਪੀੜ੍ਹੀ ਲਈ, ਤੁਸੀਂ ਵੀ ਯੰਗ।
ਹਾਂ ਸਰ, ਰੋਜ਼ਗਾਰ ਦਾ ਸਾਧਨ ਕਿਉਂ ਨਹੀਂ ਹੈ?
ਹੂੰ ਕਿਵੇਂ ਸ਼ੁਰੂ ਕਰਨਾ ਚਾਹੀਦਾ?
ਠੀਕ ਹੈ, ਤੁਸੀਂ ਇੱਕ ਤਾਂ ਸ਼ੁਰੂ ਇਹ ਆਪਣਾ ਇੱਕ ਨੋਮੀਨਲ ਇੱਕ ਕਲੈਕਸ਼ਨ ਸੈਂਟਰ ਤੋਂ ਸ਼ੁਰੂ ਕਰੋ।
ਹੂੰ ਹੂੰ
ਅਸੀਂ ਕਲੈਕਸ਼ਨ ਸੈਂਟਰਸ ਵੀ ਦਿੰਦੇ ਹਾਂ। ਕੋਈ ਵੀ, ਮੈਂ ਨਹੀਂ ਕਹਿੰਦਾ ਮੇਰੇ ਤੋਂ ਲਓ, ਕੋਈ ਵੀ ਰਿਸਾਈਕਲਰ ਆ, ਉਹ ਤੋਂ ਇੱਕ ਕਲੈਕਸ਼ਨ ਸੈਂਟਰ ਲਓ।
ਪੰਜਾਬ 'ਚ ਕਿੰਨੇ ਕੁ ਨੇ?
ਪੰਜਾਬ 'ਚ ਦੋ ਨੇ, ਤੇ ਇੱਕ ਰਿਸਾਈਕਲਿੰਗ ਵਿਲਾ ਵਾ, ਇੱਕ ਸਪਰੈਕੋ ਰਿਸਾਈਕਲਰ ਹੈ, ਜਿਹੜੇ ਕੰਮ ਕਰ ਰਹੇ ਆ ਚਾਰ ਪੰਜ ਸਾਲ ਤੋਂ।
ਅੱਛਾ, ਇੱਕ ਤੁਸੀਂ ਹੋ।
ਤੇ ਦੋਵਾਂ ਦਾ ਵਧੀਆ ਵਾ, ਠੀਕ ਹੈ। ਉਹ ਆਪਣੇ ਤਰੀਕੇ ਨਾਲ ਕੰਮ ਕਰ ਰਹੇ ਆ, ਉਹ ਇੰਡਸਟਰੀ ਨੂੰ ਟਾਰਗੇਟ ਕਰਦੇ ਆ, ਅਸੀਂ I T industry ਨੂੰ ਟਾਰਗੇਟ ਕਰਦੇ ਆ, ਜਿਵੇਂ ਕਿ ਬੈਂਕਸ ਹੋ ਗਏ, ਆਪਣਾ ਕਾਲ ਸੈਂਟਰਸ ਵਗੈਰਾ ਹੋ ਗਏ।
ਬੈਂਕਸ ਨੂੰ ਜਾਂ ਇਸ ਤਰ੍ਹਾਂ ਦੇ ਅਦਾਰਿਆਂ ਨੂੰ ਇੰਸਟਰਕਸ਼ਨਸ ਹੈ ਵੀ ਰੀਸਾਈਕਲਰ ਨੂੰ ਹੀ ਦੇਣਾ?
ਹਾਂ, ਬਿਲਕੁਲ ਇੰਸਟਰਕਸ਼ਨ ਹੈ ਸਰ, ਉਹ ਬਿਲਕੁਲ ਸਟਰੋਂਗਲੀ ਇੰਸਟਰਕਸ਼ਨ ਹੈ ਔਰ ਉਹ ਲੈਂਦੇ ਵੀ ਹੈ। ਕੋਈ ਵੱਡੀ ਫਰਮ ਹੈ ਜਾਂ ਕੁਝ ਵੀ ਵੱਡਾ ਅਦਾਰਾ ਚੱਲ ਰਿਹਾ, ਉਹ ਇਸ ਚੀਜ਼ ਨੂੰ ਸੋਚਦਾ, ਉਹਨਾਂ ਲਈ ਪ੍ਰੋਫਿਟ ਮਾਇਨੇ ਨਹੀਂ ਰੱਖਦਾ। ਉਹਨਾਂ ਦੀ ਇਹ ਹੈ ਕਿ ਐਨਵਾਇਰਮੈਂਟ ਉਹਨਾਂ ਲਈ ਮਾਇਨੇ ਰੱਖਦਾ ਤੇ ਆਪਣੀ ਜਿਹੜੀ ਕੰਪਨੀ ਦੇ ਰੂਲਸ ਐਂਡ ਰੈਗੂਲੇਸ਼ਨ ਨੇ ਉਹਨੂੰ ਫੋਲੋ ਕਰਦੇ ਆ। ਤੇ ਇਹ 'ਚ ਸੀ ਪੀ ਸੀ ਵੀ ਬਹੁਤ ਸਟ੍ਰਿਕਟ ਆ, ਹੁਣ ਪਹਿਲੇ ਵਾਲੀ ਚੀਜ਼ਾਂ ਵੀ ਨਹੀਂ ਰਹੀਆਂ, ਹੁਣ ਬਹੁਤ ਸਟ੍ਰਿਕਟਨੈਸ ਵੱਧ ਚੁੱਕੀ ਹੈ। ਔਰ ਇਹ ਰੋਜ਼ਗਾਰ ਦਾ ਸਾਧਨ ਇੱਦਾਂ ਵਾ ਕਿ ਤੇ ਤੁਸੀਂ ਕਲੈਕਸ਼ਨ ਸੈਂਟਰ ਤੋਂ ਸ਼ੁਰੂ ਕਰੋ, ਇੱਕ ਤਾਂ ਹੋ ਗਿਆ ਆਪਣਾ ਐਨਵਾਇਰਮੈਂਟ ਤੁਸੀਂ ਸੇਵ ਵੀ ਕਰ ਰਹੇ ਹੋ, ਪਲੱਸ ਆਪਣਾ ਬਿਜ਼ਨਸ ਵੀ ਹੋ ਰਿਹਾ।
ਜੀ।
ਇਹ ਸਭ ਤੋਂ ਇੰਡੀਆ ਇੱਕ ਥਰਡ ਲਾਰਜੈਸਟ ਕੰਟਰੀ ਹੈ ਜਿਹੜਾ ਈ ਵੇਸਟ ਪ੍ਰੋਡਿਊਸ ਕਰਦਾ, ਥਰਡ ਲਾਰਜੈਸਟ।
ਅੱਛਾ,
ਹੁਣ ਦੇਖ ਲਓ ਕਿੰਨਾ ਹੁੰਦਾ। ਅਸੀਂ ਹੁਣ ਤੱਕ ਇਹ ਸਮਝ ਲਓ ਜਿੰਨੇ ਵੀ ਰਿਸਾਈਕਲਰ ਇੰਡੀਆ 'ਚ ਨੇ, ਤੀਹ ਪਰਸੈਂਟ ਵੀ ਨਹੀਂ ਕਰ ਪਾ ਰਹੇ।
ਕਲੈਕਸ਼ਨ ਹੈ ਜਿਹੜੀ।
ਹਾਂ, ਤੀਹ ਪਰਸੈਂਟ ਵੀ ਅਸੀਂ ਰਿਸਾਈਕਲਿੰਗ ਨਹੀਂ ਕਰ ਪਾ ਰਹੇ, ਹੁਣ ਇਹ ਸੱਤਰ ਪਰਸੈਂਟ ਪਿਆ, ਇਹ ਦੇਖ ਲਓ।
ਅੱਛਾ, ਤੁਹਾਡੇ ਹੱਥ 'ਚ ਇੱਕ ਬੜੀ ਅਹਿਮ ਚੀਜ਼ ਹੈ, ਇਹਦੇ ਬਾਰੇ ਐਕਸਪਲੇਨ ਕਰੋਗੇ? ਇੱਕ ਪੈਨ ਹੈ, ਇੱਕ ਪੈਨਸਲ ਹੈ, ਇੱਕ ਤੁਹਾਡਾ ਕਾਰਡ ਹੈ।
ਹਾਂਜੀ, ਇਹ ਜੀ ਜਦੋਂ ਇਹ ਦੋ ਤਿੰਨ ਚੀਜ਼ਾਂ ਨੇ, ਅਸੀਂ ਐਨਵਾਇਰਮੈਂਟ ਦਾ ਤਾਂ ਕੰਮ ਕਰ ਹੀ ਰਹੇ ਹਾਂ, ਨਾਲ ਨਾਲ ਜਿਹੜਾ ਪੇਪਰ ਵੇਸਟ ਹੁੰਦਾ, ਪੇਪਰ ਵੇਸਟ ਵੀ ਅੱਜ ਦੇ ਟਾਈਮ ਉਹ ਕੰਜ਼ਿਊਮ ਕਰਨਾ ਉਹ ਵੀ ਔਖਾ ਹੀ ਆ।
ਕਲੋਜ਼ ਕਰਕੇ ਦਿਖਾ ਦਿਓ। ਹਾਂ। ਹੂੰ
ਅਸੀਂ ਕੀ ਕਰ ਰਹੇ ਹਾਂ, ਪੇਪਰ ਵੇਸਟ ਤੋਂ ਰਿਸਾਈਕਲਿੰਗ ਪ੍ਰੋਡਕਟਸ ਬਣਾ ਰਹੇ ਹਾਂ। ਇਹ ਜਿਵੇਂ ਕਿ ਕਾਰਡ ਹੈ, ਇਹ ਇਹ ਕਾਟਨ ਵੇਸਟ ਤੋਂ ਬਣਿਆ ਹੈ, ਟੋਟਲੀ ਹਾਈਜੈਨਿਕ ਹੈ।
ਹੂੰ ਹੂੰ ਜਿਵੇਂ ਆਪਾਂ ਕਾਰਡ ਲੈਂਦੇ ਹਾਂ, ਸਿੱਟ ਵੀ ਦਿੰਦੇ ਹਾਂ।
ਹਾਂ, ਆਪਣਾ ਸਿਸਟਮ ਕੀ ਹੈ, ਆਪਣੀ ਮੈਂਟੈਲਿਟੀ ਇਦਾਂ ਦੀ ਹੋ ਗਈ ਕਿ ਆਪਾਂ ਕਿਸੇ ਦਾ ਨੰਬਰ ਲਿਆ, ਨੰਬਰ ਸੇਵ ਕੀਤਾ, ਕਾਰਡ ਉੱਥੇ ਹੀ ਸੁੱਟ ਦਿੰਦੇ ਆ।
ਹੂੰ
ਇਹ ਜਿੱਥੇ ਵੀ ਸੁੱਟੋਗੇ ਉੱਥੇ ਵੀ ਪਲਾਂਟੇਬਲ ਹੈ, ਮਤਲਬ ਇਹ ਸਮਝ ਲਓ ਬੂਟਾ ਸੁੱਟ ਰਹੇ ਹੋ ਕਿਤੇ।
ਅੱਛਾ, ਇਹ ਬੂਟਾ ਸਿੱਟ ਰਹੇ ਹਾਂ।
ਹਾਂ, ਇਹਦੇ ਵਿੱਚ ਸੀਡ ਨੇ ਸਰ, ਇਹਦੇ ਵਿੱਚ ਅਲੱਗ-ਅਲੱਗ ਤਰ੍ਹਾਂ ਦੇ ਜਿਵੇਂ ਫਲਾਵਰਸ ਦੇ ਅਸੀਂ ਸੀਡ ਇਨਕਲੂਡ ਕਰਦੇ ਹਾਂ, ਜਿਹੜੇ ਛੋਟੇ ਸੀਡ ਹੁੰਦੇ ਕਾਰਡ 'ਚ ਕੰਜ਼ਿਊਮ ਹੋਣ, ਫਲਾਵਰਸ ਹੋ ਗਏ, ਵੈਜੀਟੇਬਲਸ ਹੋ ਗਏ।
ਕਾਹਦਾ ਸੀਡ ਹੈ?
ਮੈਂ ਇੱਕ ਲਾਇਆ ਸੀ, ਉਹ 'ਚ ਤਾਂ ਬੈਂਗਣ ਨਿਕਲਿਆ ਸੀ।
<laughs> ਅੱਛਾ, ਇਹ ਦੂਜਾ।
ਤੇ ਇੱਦਾਂ ਅਲੱਗ-ਅਲੱਗ ਸੀਡ ਪਾ ਰਹੇ ਹਾਂ। ਦੂਜਾ ਸਰ ਇਹ ਕਾਰਡਬੋਰਡ ਤੋਂ ਬਣਿਆ ਹੋਇਆ, ਕਾਰਡਬੋਰਡ ਜਿਹੜਾ ਆਪਣਾ ਗੱਤਾ, ਉਹ ਤੋਂ ਇੱਥੇ ਕੀ ਕਰਦੇ ਹਾਂ ਅਸੀਂ, ਇਹ ਬਣਾ ਕੇ ਟੋਟਲੀ ਹੈਂਡਮੇਡ ਹੈ।
ਹੂੰ
ਸਭ ਤੋਂ ਪਹਿਲਾਂ ਮੈਂ ਦੱਸਦਾ, ਇਹ ਅਸੀਂ ਜਿਵੇਂ ਕਿ ਅਨਾਥ ਆਸ਼ਰਮ ਹੋ ਗਏ, ਵਿਧਵਾ ਆਸ਼ਰਮ ਹੋ ਗਏ, ਉਹਨਾਂ ਨੂੰ ਦੇ ਦਈਦਾ ਸਮੱਗਰੀ ਲੈ ਕੇ।
ਹੂੰ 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 ਹੂੰ
ਉਹ ਕੀ ਕਰਦੇ ਆ, ਅਸੀਂ ਉਹਨਾਂ ਨੂੰ ਪੇ ਕਰਦੇ ਹਾਂ। ਇਹ ਵੀ ਇੱਕ ਰੋਜ਼ਗਾਰ ਦਾ ਸਾਧਨ ਹੈ, ਠੀਕ ਆ।
ਹੂੰ ਹੂੰ
ਉਹਨਾਂ ਨੂੰ ਇੱਕ ਰੁਪਈਆ ਅਸੀਂ ਦਿੰਦੇ ਹਾਂ ਇਹਦਾ ਬਣਾਉਣ ਦਾ। ਇਹ ਜਦੋਂ ਯੂਜ਼ ਹੋ ਗਿਆ, ਇਹਦੇ ਬੈਕ ਸਾਈਡ ਤੇ ਕੈਪਸੂਲ ਕੈਪ ਲਾ ਕੇ ਸੀਡ ਲਾਇਆ ਹੋਇਆ, ਯੂਜ਼ ਕੀਤਾ, ਉਸ ਤੋਂ ਬਾਅਦ ਇਹਨੂੰ ਪਲਾਂਟ ਕਰਤਾ, ਗਮਲੇ 'ਚ ਕੱਢ ਦੋ ਐਂ, ਠੀਕ ਹੈ।
ਹੂੰ ਗਮਲੇ 'ਚ ਕੱਢ ਦਿਓ ਐਂ।
ਇੱਦਾਂ ਹੀ ਪੈਨਸਲ ਹੈ, ਇਹ ਵੀ ਪੁਰਾਣੇ ਅਖਬਾਰ ਆਪਾਂ ਕੰਜ਼ਿਊਮ ਕਰਨਾ ਔਖਾ ਹੁੰਦਾ, ਪੁਰਾਣੇ ਉਹਦੀ ਤਾਂ ਪਲਪ ਵੀ ਨਹੀਂ ਬਣਦੀ ਅਖਬਾਰ ਦੀ, ਕਿਉਂਕਿ ਉੱਤੇ ਇੰਨਾ ਕੁਝ ਲਿਖਿਆ ਹੁੰਦਾ।
ਅੱਛਾ, ਹਾਂਜੀ।
ਤੇ ਇਹ ਵੀ ਇਦਾਂ ਹੀ ਆ, ਕੈਪਸੂਲ ਕੈਪ ਲਾਇਆ, ਸੀਡ ਲੱਗੀ ਹੋਈ ਆ, ਉਹਨੂੰ ਪਲਾਂਟ ਕਰੋ ਤੇ ਬੂਟਾ ਉਗਦੇ ਦੇਖੋ। ਅਸੀਂ ਦੋਵੇਂ ਕੰਮ ਕਰ ਰਹੇ ਹਾਂ, ਇੱਕ ਤਾਂ ਲੋਕਾਂ ਨੂੰ ਵੀ ਬਚਾ ਰਹੇ ਹਾਂ, ਪਲੱਸ ਗ੍ਰੀਨਰੀ ਵੀ ਲਿਆ ਰਹੇ ਹਾਂ, ਠੀਕ ਹੈ। ਇਹ ਸਾਰੀਆਂ ਚੀਜ਼ਾਂ ਅਸੀਂ ਲੈ ਕੇ ਪਲੱਸ ਬਿਜ਼ਨਸ ਵੀ ਕਰ ਰਹੇ ਹਾਂ। ਇਹ ਨਹੀਂ ਕਿ ਅਸੀਂ ਬਿਜ਼ਨਸ ਨਹੀਂ ਕਰ ਰਹੇ, ਬਿਜ਼ਨਸ ਵੀ ਕਰ ਰਹੇ ਹਾਂ ਤੇ ਲੋਕਾਂ ਲਈ ਵੀ ਸੋਚ ਰਹੇ ਹਾਂ ਤੇ ਗ੍ਰੀਨਰੀ ਲਈ ਵੀ ਸੋਚ ਰਹੇ ਹਾਂ।
ਕਿ ਤੁਸੀਂ ਤਾਂ ਦੁਨੀਆ 'ਚ ਘੁੰਮਦੇ ਰਹਿੰਦੇ ਹੋ, ਕੰਟਰੀ 'ਚ ਆਪਣੇ 'ਚ ਵੀ ਘੁੰਮੇ ਹੋ, ਕਿਹੜੇ ਏਰੀਏ ਨੂੰ ਜਾਂ ਕਿਹੜੇ ਸਟੇਟ ਨੂੰ ਜ਼ਿਆਦਾ ਅਵੇਅਰਨੈਸ ਹੈ ਇਸ ਮਸਲੇ ਨੂੰ ਲੈ ਕੇ?
ਇਹ ਸਭ ਤੋਂ ਜ਼ਿਆਦਾ ਮੈਂ ਜੇ ਇੰਡੀਆ ਦਾ ਨਾਮ ਲਵਾਂ ਤਾਂ ਐਮਪੀ ਮੱਧ ਪ੍ਰਦੇਸ਼, ਐਮਪੀ ਦੀ ਤੁਸੀਂ ਸਿਟੀ ਲਾ ਲਓ ਇੰਦੌਰ, ਸਭ ਤੋਂ ਅੱਗੇ ਆ ਅਵੇਅਰਨੈਸ।
ਹੂੰ
ਉੱਥੇ ਹਰ ਜਗ੍ਹਾ ਤੁਹਾਨੂੰ ਹੋਰਡਿੰਗਸ ਲੱਗੇ ਮਿਲਣਗੇ। ਕੋਈ ਵੀ ਤੁਸੀਂ ਇਹ ਸਮਝ ਲਓ ਕੇਲੇ ਦਾ ਛਿਲਕਾ ਆਪਣੇ ਤਾਂ ਐਂ ਵਗਾ ਕੇ ਮਾਰਦੇ ਆ ਨਾ ਰੋਡ ਤੇ, ਉੱਥੇ ਨਹੀਂ, ਉੱਥੇ ਚੀਜ਼ਾਂ ਸਾਰੀਆਂ ਪ੍ਰੋਪਰ ਚੱਲ ਰਹੀਆਂ ਔਰ ਉਹ ਇਸ ਟਾਈਮ ਪੋਲਿਊਸ਼ਨ ਫ੍ਰੀ ਬਿਲਕੁਲ ਇੰਦੌਰ ਇਸ ਟਾਈਮ ਹੈਗਾ।
ਹੂੰ
ਸਭ ਤੋਂ ਜ਼ਿਆਦਾ ਉੱਧਰ ਅਵੇਅਰਨੈਸ ਹੈ।
ਅੱਛਾ।
ਹਾਂ, ਪੰਜਾਬ 'ਚ ਤਾਂ ਹੁਣ ਹੈ ਹੀ ਕੁਛ ਨਹੀਂ, ਲੋਕੀ ਸਮਝਦੇ ਨਹੀਂ ਉਸ ਹਿਸਾਬ ਨਾਲ, ਉਵੇਂ ਹੀ ਜਾਂਦਾ।
ਹੂੰ ਕੇਲੇ ਦਾ ਛਿਲਕਾ ਹਜੇ ਉਵੇਂ ਹੀ ਜਾਂਦਾ ਹੈ।
ਤੁਸੀਂ ਦੇਖ ਲਓ, ਆਪਾਂ ਕਿਤੇ ਜਾਂਦੇ ਹਾਂ ਘੁੰਮਣ, ਬੋਤਲ ਅਗਲਾ ਵਗਾ ਕੇ ਮਾਰਦਾ, ਪਿੱਛੇ ਅਗਲੇ ਦਾ ਐਕਸੀਡੈਂਟ ਹੋ ਜਾਂਦਾ।
ਹੂੰ
ਤੇ ਇਹ ਤਾਂ ਹਾਲ ਨੇ ਆਪਣੇ। ਇਹ ਤਾਂ ਆਪਾਂ ਨੂੰ ਵੀ ਗੌਰਮੈਂਟ,
ਤੁਹਾਨੂੰ ਤੁਹਾਨੂੰ ਕੀ ਲੱਗਦਾ ਕਿ ਕੀ ਕਰਨਾ ਚਾਹੀਦਾ ਇਹਦੇ ਲਈ?
ਦੇਖੋ ਆਪਾਂ ਨੂੰ ਜੇ ਗੌਰਮੈਂਟ ਇਕੱਲੀ ਜੇ ਐਫਰਟ ਕਰੇ ਉਹਦੇ ਨਾਲ ਕੁਝ ਨਹੀਂ ਹੋਣਾ, ਆਪਾਂ ਨੂੰ ਵੀ ਨਾਲ ਉਹਨਾਂ ਨੂੰ ਸਪੋਰਟ ਕਰਨਾ ਪੈਣਾ। ਜੇ ਉਹ ਡਸਟਬਿਨ ਲਾ ਰਹੇ ਆ ਤਾਂ ਉਹ ਬੇਵਕੂਫ ਨਹੀਂ ਹੈਗੇ, ਕਿਉਂ ਲਾ ਰਹੇ ਆ? ਦੇਖਦੇ ਰੋਡਾਂ ਤੇ ਡਸਟਬਿਨ ਲੱਗੇ ਆ, ਉਹ ਇੱਕ ਇਸ ਕਾਰਨ ਹੀ ਲਾ ਰਹੇ ਆ ਕਿ ਆਪਣੇ ਵੇਸਟ ਨੂੰ। ਇਹ ਹੁਣ ਤਾਂ ਇੰਨਾ ਕੁ ਤਾਂ ਕਰਤਾ, ਗਿੱਲਾ ਕੂੜਾ ਇੱਧਰ ਪਾਓ, ਸੁੱਕਾ ਇੱਧਰ ਪਾਓ, ਔਰ ਇਲੈਕਟ੍ਰੀਕਲ ਇਕਵਿਪਮੈਂਟ ਦੇ ਵੀ ਹੁਣ ਡਸਟਬਿਨ ਲੱਗ ਗਏ। ਤੁਸੀਂ ਕਿਤੇ ਡੀ ਸੀ ਆਫਿਸ ਜਾਓਗੇ ਜਾਂ ਅਦਰ ਕਿਸੇ ਸਰਕਾਰੀ, ਉੱਥੇ ਇਲੈਕਟ੍ਰੋਨਿਕ ਵੇਸਟ ਵੀ ਇਕੱਠਾ ਕਰ ਰਹੇ ਹੁਣ ਪ੍ਰੋਪਰ, ਜਾਂ ਤਾਂ ਕਮਰਾ ਬਣਿਆ ਹੋਇਆ, ਉਹਦੇ ਬਾਹਰ ਲਿਖਿਆ ਹੋਊਗਾ ਈ ਵੇਸਟ।
ਅੱਛਾ। ਹੂੰ ਹੂੰ ਹੂੰ
ਹਰ ਜਗ੍ਹਾ ਹੁਣ ਤਰੀਕੇ ਨਾਲ ਕੀਤਾ ਜਾਵੇ ਕੰਮ, ਮੈਂ ਤਾਂ ਇਹ ਕਹੂੰਗਾ, ਖਾਲੀ ਗੌਰਮੈਂਟ ਦੇ ਕਰਨਾ ਕੁਝ ਨਹੀਂ ਹੋਣਾ।
ਅੱਛਾ, ਜਿਵੇਂ ਤੁਸੀਂ ਘਰੇ ਵੀ ਕੋਈ ਵੇਸਟ ਹੈ, ਜਿਵੇਂ ਈ ਵੇਸਟ ਹੈ, ਤਾਂ ਘਰੇ ਵੀ ਅੱਗ ਲਾ ਦਿੰਦੇ ਆ ਭੰਨ ਤੋੜ ਕਰਕੇ, ਉਹਦਾ ਕੀ ਪ੍ਰਭਾਵ ਦੇਖਦੇ ਹੋ?
ਹਾਂ
ਮੈਂ ਆਪਾਂ ਗੱਲ ਵੀ ਕਰ ਰਹੇ ਸੀ ਕਿ ਪ੍ਰੈਗਨੈਂਟ ਜਿਹੜੀਆਂ ਔਰਤਾਂ ਬਹੁਤ ਸਖਤ ਪ੍ਰਭਾਵ।
ਹਾਂ ਉਹ ਹੈ ਹੁੰਦਾ, ਜਿਵੇਂ ਕਿ ਮੈਂ ਪਹਿਲਾਂ ਵੀ ਦੱਸਿਆ, ਕੋਈ ਵੀ ਚੀਜ਼ ਹੈ, ਹੁਣ ਸਾਡੇ ਘਰੇ ਜਿਵੇਂ ਪ੍ਰਿੰਟਰ ਪਿਆ ਜਾਂ ਕੁਝ ਵੀ, ਉਹਦੀ ਲਾਈਫ ਖਤਮ ਹੋ ਗਈ, ਆਪਾਂ ਉਹਨੂੰ ਯੂਜ਼ ਵੀ ਨਹੀਂ ਕਰ ਰਹੇ, ਪਰ ਉਹ ਇੱਕ ਵਾਰੀ ਜਦੋਂ ਰੇਜ਼ ਸ਼ੁਰੂ ਹੋ ਗਈ ਨਾ, ਜਦੋਂ ਤੁਸੀਂ ਦੇਖਿਆ ਇੱਕ ਕੈਮੀਕਲ ਜਦੋਂ ਆਪਾਂ ਦੂਜੇ ਕੈਮੀਕਲ 'ਚ ਟੱਚ ਕਰਦੇ ਹਾਂ, ਉਹ ਰਿਐਕਸ਼ਨ ਹੁੰਦਾ ਹੀ ਹੁੰਦਾ, ਔਰ ਇੱਕ ਵਾਰੀ ਸ਼ੁਰੂ ਹੋ ਜਾਂਦਾ ਉਹ ਰਿਐਕਟ ਕਰਦਾ ਹੀ ਰਹੂਗਾ, ਤੇ ਉਹ ਘਰੇ ਪਿਆ ਵੀ ਨੁਕਸਾਨਦਾਇਕ ਹੈ।
ਹੂੰ ਹੂੰ ਹੂੰ
ਇਹ ਨਹੀਂ ਕਿ ਤੁਸੀਂ ਯੂਜ਼ ਨਹੀਂ ਕਰ ਰਹੇ ਤੇ ਘਰੇ ਰੱਖ ਲਿਆ ਉਹਨੂੰ ਜਮਾ ਕੇ, ਉਹਨੂੰ ਪ੍ਰੋਪਰ ਉਹਨੂੰ ਰਿਸਾਈਕਲਰ ਨੂੰ ਦਿਓ, ਉਹਨੂੰ ਰਿਸਾਈਕਲਿੰਗ ਕਰਾਓ। ਅਸੀਂ ਕੀ ਕਰਦੇ ਹਾਂ, ਜੋ ਵੀ ਅਸੀਂ ਸਮਾਨ ਲੈਂਦੇ ਹਾਂ ਕਿਤੋਂ ਵੀ, ਉਹਨੂੰ ਨਾ ਇੱਕ ਸਰਟੀਫਿਕੇਟ ਦਿੰਦੇ ਹਾਂ, ਡਿਸਪੋਜ਼ਲ ਸਰਟੀਫਿਕੇਟ, ਕਿ ਅਸੀਂ ਜੋ ਵੀ ਮਟੀਰੀਅਲ ਤੁਹਾਡੇ ਤੋਂ ਲਿਆ ਉਹਨੂੰ ਪ੍ਰੋਪਰ ਡਿਸਪੋਜ਼ ਆਫ ਕੀਤਾ, ਉਹਨੂੰ ਰਿਸਾਈਕਲ ਕੀਤਾ, ਇਹ ਤੁਹਾਡੇ ਲਈ ਉਹਦਾ ਪ੍ਰਮਾਣ ਪੱਤਰ ਹੈ। ਤੇ ਕੱਲ੍ਹ ਨੂੰ ਤੁਸੀਂ ਉਹਨੂੰ ਟਰੈਕ ਵੀ ਕਰ ਸਕਦੇ ਹੋ।
ਅੱਛਾ।
ਤੁਹਾਨੂੰ ਐ ਤੱਕ ਪਤਾ ਲੱਗੂਗਾ ਸਾਡੀ ਵੈਬਸਾਈਟ ਤੇ ਜਾ ਕੇ, ਜਿਹੜਾ ਅਸੀਂ ਸਰਟੀਫਿਕੇਟ ਨੰਬਰ ਦੇ, ਕਿ ਤੁਹਾਡੇ ਸਮਾਨ ਚੋਂ ਕਿੰਨਾ ਫਾਈਬਰ ਨਿਕਲਿਆ ਸੀ, ਕਿੰਨਾ ਕਾਪਰ ਨਿਕਲਿਆ ਸੀ, ਕਿੰਨਾ ਪੋਲਿਊਸ਼ਨ ਕ੍ਰੀਏਟ ਕਰ ਰਿਹਾ ਸੀ।
ਉਹ ਸਾਰੀਆਂ ਚੀਜ਼ਾਂ ਤੁਹਾਨੂੰ ਮਿਲਣਗੀਆਂ।
ਅੱਛਾ, ਸਾਰੀਆਂ ਟਰਮਸ ਜਿਹੜੀਆਂ ਹੈਗੀਆਂ ਉਹ ਲਿਖਾਈਆਂ ਹੋ।
ਉਹ ਹਾਂ, ਤੁਹਾਨੂੰ ਡਿਟੇਲ 'ਚ ਆ ਜਾਊ ਕਿ ਇਹ ਚੀਜ਼ਾਂ ਇਹ ਤੁਹਾਡੇ ਸਮਾਨ ਚੋਂ ਨਿਕਲੀਆਂ, ਇਹਦੇ ਵਿੱਚ ਤੁਸੀਂ ਇੰਨਾ ਪੋਲੂਸ਼ਨ ਨੂੰ ਹਾਰਮ ਕਰਨ ਤੋਂ ਬਚਾਇਆ।
ਅੱਛਾ। ਹਾਂ ਹਾਂ।
ਤੇ ਮੈਂ ਉਹ ਵੀ ਇੱਕ ਗੱਲ ਮੈਂ ਹੋਰ ਕਹਿਣਾ ਚਾਹੂੰਗਾ, ਜਿਵੇਂ ਕਿ ਆਪਾਂ ਘਰੇ ਕੀ ਕਰਦੇ ਹਾਂ, ਸਾਰਾ ਝਾੜੂ ਲਾਇਆ, ਸਾਰਾ ਕੂੜਾ ਇੱਕ ਜਗ੍ਹਾ ਸਿੱਟਤਾ, ਉਹ 'ਚ ਇਲੈਕਟ੍ਰੋਨਿਕ ਵੇਸਟ ਨਾ ਪਾਓ।
ਅ ਜੀ। ਹੂੰ ਹੂੰ।
ਉਹ ਜਾਂਦਾ ਜੀ, ਉਹ ਐਜ਼ it is ਜਾਂਦਾ ਡੰਪ ਤੇ, ਉੱਥੇ ਉਹ ਲੱਗਦੀ ਅੱਗ, ਉਹਨੂੰ ਖਤਮ ਕਰਨ ਨੂੰ, ਉਹ ਸਾਨੂੰ ਨੁਕਸਾਨ ਕਰਦਾ। ਉਹ ਪਾਣੀ ਥਰੂ ਵੀ ਸਾਨੂੰ ਨੁਕਸਾਨ ਕਰਦਾ। ਮੰਨ ਲਓ ਅੱਗ ਲਾਤੀ, ਉੱਤੋਂ ਦੀ ਮੀਂਹ ਪੈ ਗਿਆ, ਉਹ ਸਾਰਾ ਮੀਂਹ ਦਾ ਪਾਣੀ ਗਿਆ ਜ਼ਮੀਨ 'ਚ, ਹੈ ਨਾ?
ਉੱਤੋਂ ਦੀ ਮੀਂਹ ਪੈ ਜਾਂਦਾ ਤੋ ਸਮਾਨ ਵੀ ਨਾਲ ਹੀ ਲੈ ਗਿਆ।
ਸਮਾਨ ਵੀ ਉਹ ਤਾਂ ਕੈਮੀਕਲਸ ਤਾਂ ਨਾਲ ਹੀ ਲੈ ਗਿਆ ਨਾ।
ਹੂੰ
ਪਹਿਲਾਂ ਲੋਕਾਂ ਦੀ ਲਾਈਫ ਸੌ ਸਾਲ ਹੁੰਦੀ ਸੀ, ਹੁਣ ਪੰਜਾਹ ਸਾਲ ਕਿਉਂ ਹੋ ਗਈ? ਹੁਣ ਹੌਲੀ ਹੌਲੀ ਚਾਲੀ ਸਾਲ ਹੋ ਜਾਊਗੀ। ਇਹ ਇਫੈਕਟ ਹੀ ਨੇ, ਇਹ ਆਪਾਂ ਨੂੰ ਸਮਝਣ ਦੀ ਲੋੜ ਹੈ।
ਹੂੰ
ਇਹ ਖਾਲੀ ਖਾਣ ਪੀਣ ਦਾ ਇਫੈਕਟ ਨਹੀਂ ਹੈਗਾ, ਜਿਹੜਾ ਆਪਾਂ ਆਪਣੇ ਆਰਾਮ ਦੇ ਯੂਜ਼ਾਂ ਨੂੰ, ਹੈ ਨਾ, ਚੀਜ਼ਾਂ ਨੂੰ ਯੂਜ਼ ਕਰਦੇ ਹਾਂ, ਉਹਦਾ ਵੀ ਇਫੈਕਟ ਹੈ।
ਹੂੰ।
ਅੱਜ ਕੱਲ੍ਹ ਲੋਕ ਹੀ ਉੱਦਾਂ ਦੇ, ਹੁਣ ਪਹਿਲਾਂ ਦੇਖ ਲਓ ਸਾਈਕਲ 'ਤੇ ਜਾਂਦੇ ਸੀ ਲੋਕੀ, ਕਿੰਨੇ ਤੰਦਰੁਸਤ ਹੁੰਦੇ ਸੀ, ਹੁਣ ਉਹ ਚੀਜ਼ਾਂ ਥੋੜ੍ਹਾ ਰਹੀਆਂ।
ਭਵਿੱਖ ਦੀਆਂ ਕੀ ਚੁਣੌਤੀਆਂ ਦੇਖਦੇ ਹੋ ਤੇ ਹੋਰ ਕੀ ਕਰਨ ਜਾ ਰਹੇ ਹੋ?
ਭਵਿੱਖ ਦੀ ਅਸੀਂ ਇੱਕ ਤਾਂ ਜਿਹੜਾ ਸੱਤਰ ਪਰਸੈਂਟ ਦਾ ਕ੍ਰਾਈਟੀਰੀਆ ਉਹਨੂੰ ਖਤਮ ਕਰਨਾ, ਉਹਦੇ ਲਈ ਅਸੀਂ ਕੰਮ ਕਰ ਰਹੇ ਹਾਂ। ਉਹਦੇ ਲਈ ਅਸੀਂ ਆਪਣੇ ਪਲਾਂਟਸ ਹੋਰ ਲਾ ਰਹੇ ਹਾਂ, ਅਸੀਂ ਦੇਹਰਾਦੂਨ ਪਲਾਂਟਸ ਲੈ ਕੇ ਆ ਰਹੇ ਹਾਂ, ਹੋਰ ਵੀ ਕਈ ਜਗ੍ਹਾ ਲਾ ਰਹੇ ਹਾਂ ਕਿ ਜਿਹੜਾ ਸੱਤਰ ਪਰਸੈਂਟ ਦਾ ਮਾਰਕ ਹੈ ਇਹ ਸਾਡੇ 'ਤੇ ਨਾ ਰਹੇ ਅਤੇ ਪ੍ਰੋਪਰ ਖਤਮ ਹੋਵੇ, ਠੀਕ ਹੈ। ਔਰ ਮੈਂ ਗੌਰਮੈਂਟ ਵੀ ਇਹ 'ਚ ਵਧੀਆ ਸਪੋਰਟ ਕਰ ਰਹੀ ਹੈ, ਇਹ ਨਹੀਂ ਕਿ ਪੋਲੂਸ਼ਨ ਬੋਰਡ ਕੰਮ ਨਹੀਂ ਕਰ ਰਿਹਾ, ਸਾਰੇ ਵਧੀਆ ਸਪੋਰਟ ਕਰ ਰਹੇ ਆ। ਅਤੇ ਕੁਛ ਵੀ ਆ ਆਪਣਾ, ਮੈਂ ਕਹੂੰਗਾ ਜੀ ਪੇੜ ਨਾ ਵੱਢੋ, ਆਪਣੀ ਗਰੀਨਰੀ ਨੂੰ ਬਚਾ ਕੇ ਰੱਖੋ, ਠੀਕ ਹੈ। ਇਹ ਚੀਜ਼ਾਂ ਨੇ, ਅੱਗੇ ਦੇਖੋ ਕੀ ਬਣਦਾ।
ਬਹੁਤ ਚੰਗਾ ਲੱਗਿਆ, ਬਹੁਤ ਖੂਬਸੂਰਤ ਜਾਣਕਾਰੀ ਤੁਸੀਂ ਦਿੱਤੀ। ਦੇਖੋ, ਈ ਵੇਸਟ ਅਸੀਂ ਮੋਬਾਈਲ ਖਰਾਬ ਹੋ ਗਿਆ, ਇੰਨਾ ਸੀਰੀਅਸ ਨਹੀਂ ਲੈਂਦੇ ਵੀ ਚਲੋ ਨਵਾਂ ਲੈ ਲੈਂਦੇ, ਇਹਨੂੰ ਸਿੱਟ ਦਈਏ। ਤੇ ਉਹ ਸਿੱਟਿਆ ਵਾ ਵੀ ਕਿਤੇ ਜਾ ਕੇ ਵੱਜਦਾ ਹੈ, ਤਾਂ ਸਾਨੂੰ ਖਿਆਲ ਨਾਲ ਕੋਈ ਚੀਜ਼ਾਂ ਦਾ, ਇਹਦੀ ਉਮਰ ਕਿੰਨੀ ਹੈ, ਤੋਂ ਗਰਮ ਹੋਣ ਲੱਗਾ, ਸਾਡੇ ਲਈ ਕੀ ਕਰ ਰਿਹਾ, ਸਾਡੀ ਬਾਡੀ ਲਈ ਕੀ ਕਰ ਰਿਹਾ। ਵਾਸ਼ਿੰਗ ਮਸ਼ੀਨ ਅਸੀਂ ਧੂਹ ਘੜੀਸ ਬਹੁਤ ਕਰਦੇ ਹਾਂ, ਇਹ ਵੀ ਬਹੁਤ ਜ਼ਰੂਰੀ ਹੈ। ਲੈਪਟਾਪ ਨੇ, ਕੰਪਿਊਟਰ ਨੇ। ਤੁਸੀਂ ਪੋਲਿਊਸ਼ਨ ਸਾਈਟਸ ਦੇ ਉੱਤੇ ਜਿਹੜੀਆਂ ਨੇ ਪੋਲਿਊਸ਼ਨ ਬੋਰਡ ਦੀਆਂ ਸਾਈਟਸ ਆ, ਉਹਦੀਆਂ ਇੰਸਟਰਕਸ਼ਨਸ ਪੜ੍ਹ ਸਕਦੇ ਹੋ। ਰਿਸਰਚ ਹੈ ਜਿਹੜੀਆਂ ਉਪਲਬਧ ਹੈ ਇੰਟਰਨੈਟ 'ਤੇ, ਉਹ ਵੀ ਪੜ੍ਹ ਸਕਦੇ ਹੋ। ਤੇ ਆਪੋ ਆਪਣਾ ਜਿਹੜਾ ਹਿੱਸਾ ਹੈ ਉਹ ਸਾਫ਼ ਹਵਾ ਪਾਣੀ ਦੇ ਲੰਗਰ 'ਚ ਜ਼ਰੂਰ ਪਾਉਣਾ ਚਾਹੀਦਾ। ਦਿਓ ਇਜਾਜ਼ਤ, ਫਿਰ ਮਿਲਾਂਗੇ। ਸਤਿ ਸ਼੍ਰੀ ਅਕਾਲ।